Motor Carrier Safety Administration tested Singh's English and road sign knowledge.
America ਦੇ ਟਰੱਕ ਡਰਾਈਵਰ ਹਰਜਿੰਦਰ ਸਿੰਘ ਦਾ ਮਾਮਲਾ ਕਾਫੀ ਗਰਮਾਇਆ ਹੋਇਆ ਹੈ ਅਤੇ ਉੱਥੇ ਹੀ ਪੂਰੇ ਪੰਜਾਬ ਵੱਲੋਂ ਅਤੇ ਬਾਹਰ ਵਸਦੇ ਲੋਕਾਂ ਵੱਲੋਂ ਅਮਰੀਕੀ ਸਰਕਾਰ ਨੂੰ ਬੇਨਤੀਆਂ ਕੀਤੀਆਂ ਜਾ ਰਹੀਆਂ ਹਨ। ਅਤੇ ਇਸ ਦੇ ਨਾਲ ਹੀ ਹਰਜਿੰਦਰ ਸਿੰਘ ਦੇ ਮਾਮਲੇ ਵਿੱਚ ਇੱਕ ਖੁਸ਼ੀ ਦੀ ਗੱਲ ਬਾਹਰ ਨਿਕਲ ਕੇ ਆਈ ਹੈ ਕਿ ਜਿਹੜੀ ਕਿ ਅਮਰੀਕਾ ਦੇ ਵਿੱਚ ਇੱਕ ਵਕੀਲ ਗੋਰੀ ਦੇ ਵੱਲੋਂ ਗੱਲ ਕਹੀ ਗਈ ਹੈ, ਜੋ ਕਿ ਇੱਕ ਅਮਰੀਕਾ ਦੀ ਵਕੀਲ ਗੋਰੀ ਦੇ ਵੱਲੋਂ ਪੰਜਾਬੀਆਂ ਦੇ ਨਾਲ ਸਾਂਝੀ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤੁਸੀਂ ਅਮਰੀਕਾ ਦੀ ਗੋਰੀ ਵਕੀਲ ਦੀ ਇਹ ਗੱਲ ਸੁਣੋ।
The Federal Motor Carrier Safety Administration tested Singh's English and road sign knowledge. On his English proficiency test, he only scored 2 out
ਇਸ ਵਿੱਚ ਜੋ ਇੱਕ ਗੋਰੀ ਵਕੀਲ ਵੱਲੋਂ ਅੰਗਰੇਜ਼ੀ ਦੇ ਵਿੱਚ ਦੱਸਿਆ ਗਿਆ ਹੈ, ਅਸੀਂ ਤੁਹਾਨੂੰ ਉਹ ਪੰਜਾਬੀ ਵਿੱਚ ਟਰਾਂਸਲੇਟ ਕਰਕੇ ਦੱਸਦੇ ਹਾਂ। ਉਹ ਕਹਿੰਦੀ ਹੈ ਕਿ ਮੈਨੂੰ ਪੂਰਾ ਯਕੀਨ ਹੈ ਕਿ ਤੁਸੀਂ ਹਰਜਿੰਦਰ ਸਿੰਘ ਦੀ ਇਹ ਭਿਆਨਕ ਵੀਡੀਓ ਦੇਖ ਲਈ ਹੈ। ਉਹ ਲਾਪਰਵਾਹ ਡਰਾਈਵਰ ਅਮਰੀਕਾ ਵਿੱਚ ਰਹਿਣ ਵਾਲਾ ਹਰਜਿੰਦਰ ਸਿੰਘ ਹੈ। ਉਸ ਨੇ ਹਾਈਵੇ ਰੋਡ ਤੋਂ ਇੱਕ ਗਲਤ ਯੂ ਟਰਨ ਮਾਰਿਆ ਅਤੇ ਉਸ ਦਾ ਟਰੱਕ ਸਾਰੀਆਂ ਲਾਈਨਾਂ ਦੇ ਵਿੱਚ ਫਸ ਗਿਆ ਅਤੇ ਪਿੱਛੋਂ ਤੇਜ਼ ਰਫ਼ਤਾਰ ਆਉਂਦੀ ਹੋਈ ਗੱਡੀ ਉਸ ਦੇ ਟਰੱਕ ਵਿੱਚ ਟਕਰਾ ਗਈ, ਜਿਸ ਵਿੱਚ ਤਿੰਨ ਨੌਜਵਾਨ, ਦੋ ਕੁੜੀਆਂ ਅਤੇ ਇੱਕ ਮੁੰਡਾ ਬੈਠਾ ਹੋਇਆ ਸੀ, ਜਿਸ ਕਾਰਨ ਤਿੰਨ ਜਾਨਾਂ ਗਈਆਂ। ਇਸ ਮਾਰੂ ਹਾਦਸੇ ਤੋਂ ਬਾਅਦ Federal Motor Carrier Safety Administrator ਨੇ ਹਰਜਿੰਦਰ ਸਿੰਘ ਦੀ ਅੰਗਰੇਜ਼ੀ ਨੂੰ ਅਤੇ ਸੜਕ ਨਿਸ਼ਾਨਾਂ ਦੀ ਜਾਂਚ ਕੀਤੀ। ਅੰਗਰੇਜ਼ੀ ਪ੍ਰੋਫੀਸ਼ੈਂਸੀ ਟੈਸਟ ਵਿੱਚ ਹਰਜਿੰਦਰ ਸਿੰਘ ਨੇ 12 ਵਿੱਚੋਂ ਸਿਰਫ 2 ਨੰਬਰ ਹੀ ਪ੍ਰਾਪਤ ਕੀਤੇ ਅਤੇ ਇਸ ਦੇ ਨਾਲ ਹੀ ਚਾਰ ਹਾਈਵੇ ਸਾਈਨਾਂ ਵਿੱਚੋਂ ਸਿਰਫ ਇੱਕ ਸਾਈਨ ਹੀ ਪਹਿਚਾਨਿਆ। ਕੈਲੀਫੋਰਨੀਆ ਅਤੇ ਵਾਸ਼ਿੰਗਟਨ ਦੇ ਰਾਜਾਂ ਨੇ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕੀਤਾ ਸੀ ਅਤੇ ਇਹ ਦੋਵੇਂ ਸੈਂਕਚੁਰੀ ਸਟੇਟਸ ਹਨ। ਹਰਜਿੰਦਰ ਸਿੰਘ 2018 ਤੋਂ ਲੈ ਕੇ ਹੁਣ ਤੱਕ USA ਵਿੱਚ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਿਹਾ ਸੀ ਅਤੇ ਬਾਈਡਨ ਨੇ ਉਸ ਨੂੰ ਰੋਕਿਆ ਨਹੀਂ। ਇਸ ਕਾਰਨ ਤਿੰਨ ਨੌਜਵਾਨ ਬੱਚਿਆਂ ਦੀਆਂ ਜਾਨਾਂ ਗਈਆਂ, ਕਿਉਂਕਿ ਉਸ ਨੂੰ ਸੜਕ ਤੇ ਲੱਗੇ ਹੋਏ ਨਿਸ਼ਾਨ ਪੜ੍ਹਨੇ ਨਹੀਂ ਸੀ ਆਉਂਦੇ ਅਤੇ ਬਾਈਡਨ ਨੇ ਉਸ ਨੂੰ ਲਾਇਸੈਂਸ ਅਤੇ ਟਰਾਲਾ ਚਲਾਉਣ ਦੀ ਅਨੁਮਤੀ ਦੇ ਦਿੱਤੀ। ਅਤੇ ਇਸ ਦੇ ਨਾਲ ਹੀ ਉਹਨਾਂ ਲੋਕਾਂ ਨੂੰ ਵੀ ਜ਼ਿੰਮੇਵਾਰ ਠਹਿਰਾਉਣਾ ਚਾਹੀਦਾ ਹੈ ਜਿਨ੍ਹਾਂ ਨੇ ਵਾਸ਼ਿੰਗਟਨ ਵਿੱਚ ਇਸ ਨੂੰ ਲਾਇਸੈਂਸ ਬਣਾਉਣ ਦੀ ਅਨੁਮਤੀ ਦਿੱਤੀ। ਇਹ ਗੱਲ ਪੂਰੀ ਅਵਿਸਵੀਕਾਰਯੋਗ ਹੈ। ਉਸ ਨੂੰ ਅਸੀਂ ਟਰਾਲਾ ਚਲਾਉਣ ਤੋਂ ਰੋਕ ਸਕਦੇ ਸੀ, ਜਦ ਕਿ ਅਸੀਂ ਉਸ ਨੂੰ ਟਰਾਲਾ ਚਲਾਉਣ ਤੋਂ ਨਹੀਂ ਰੋਕਿਆ।
ਅਤੇ ਇਸ ਦੇ ਨਾਲ ਹੀ ਉਸ ਗੋਰੀ ਵਕੀਲ ਨੇ ਇਹ ਵੀ ਕਿਹਾ ਕਿ ਇਸ ਨੂੰ ਇੱਥੋਂ ਜਲਦ ਤੋਂ ਜਲਦ ਵਾਪਸ ਭਾਰਤ ਭੇਜੋ ਅਤੇ ਇਸ ਨੂੰ ਕਦੀ ਵੀ ਅਨੁਮਤੀ ਨਾ ਦਿੱਤੀ ਜਾਵੇ ਕਿ ਇਹ ਵਾਪਸ ਮੁੜ ਇੱਥੇ USA ਪਰਤੇ। ਅਸਲ ਵਿੱਚ ਸੱਚ ਇਹ ਹੈ ਕਿ ਉਸ ਨੇ ਤਿੰਨ ਬੇਕਸੂਰ ਬੱਚੇ ਮਾਰ ਦਿੱਤੇ, ਕਿਉਂਕਿ ਉਹ ਆਲਸੀ, ਲਾਪਰਵਾਹ ਅਤੇ ਬੇਜ਼ਿੰਮੇਵਾਰ ਹੁੰਦਿਆਂ ਹੋਇਆਂ ਉਸਨੇ ਅੰਗਰੇਜ਼ੀ ਨਾ ਸਿੱਖਣ ਦੀ ਕੋਸ਼ਿਸ਼ ਕੀਤੀ ਅਤੇ ਇਸ ਦੇ ਨਾਲ ਹੀ ਉਹ ਉਸ ਦੇਸ਼ ਵਿੱਚ ਗੈਰ ਕਾਨੂੰਨੀ ਤੌਰ ਤੇ ਰਹਿ ਰਿਹਾ ਸੀ। ਇਸ ਦੇ ਨਾਲ ਹੀ ਹਰਜਿੰਦਰ ਸਿੰਘ ਉੱਤੇ ਹੁਣ ਤੱਕ ਵਾਹਨ ਹੱਤਿਆ ਦੇ ਦੋਸ਼ ਲੱਗੇ ਹਨ ਅਤੇ ਉਸ ਦੀ ਡਿਪੋਰਟੇਸ਼ਨ ਕਾਰਵਾਈ ਚੱਲ ਰਹੀ ਹੈ। ਹੋ ਸਕਦਾ ਹੈ ਕਿ ਜਲਦ ਹੀ ਉਸ ਨੂੰ USA ਤੋਂ ਸਜ਼ਾ ਨਾ ਦੇਣ ਦੇ ਬਜਾਏ ਇਸ ਨੂੰ ਡਿਪੋਰਟ ਕਰਕੇ ਵਾਪਸ ਇੰਡੀਆ ਭੇਜ ਦੇਵੇ। ਤੁਹਾਡੀ ਇਸ ਅਮਰੀਕਨ ਗੋਰੀ ਵਕੀਲ ਦੇ ਬਾਰੇ ਕੀ ਰਾਏ ਹੈ? ਕਿਰਪਾ ਕਰਕੇ ਸਾਨੂੰ ਕਮੈਂਟ ਬਾਕਸਾਂ ਵਿੱਚ ਆਪਣੇ ਕਮੈਂਟ ਕਰਕੇ ਦੱਸੋ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਧੰਨਵਾਦ ਜੀ।